ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਬੱਚਿਓ ਤੁਹਾਨੂੰ ਤੰਦਰੁਸਤ ਰੱਖੇ। ਤੇ ਆਪਾਂ ਅੱਜ ਵਲੌਗ ਬਣਾਉਣ ਲੱਗੇ ਆਂ। ਪੁਰਾਣੇ ਲੋਕਾਂ ਵਿੱਚ ਘੱਟ ਰੋਗ ਹੁੰਦੇ ਸੀ, ਕਿਉਂਕਿ ਉਹ ਮਿਹਨਤ ਕਰਦੇ ਸੀ ਬਹੁਤ ਜ਼ਿਆਦਾ। ਤੇ ਅੱਜ ਕੱਲ੍ਹ ਮਿਹਨਤ ਹੈ ਨਹੀਂ ਗੀ, ਤਾਂ ਇਸ ਕਰਕੇ ਬਿਮਾਰੀਆਂ ਬਾਹਲੀਆਂ ਜ਼ਿਆਦੇ ਆ। ਜਿਹੜਾ ਐਕੂਪ੍ਰੈਸ਼ਰ ਹੈ, ਐਕੂਪ੍ਰੈਸ਼ਰ ਅੱਜ ਕੱਲ੍ਹ ਤਾਂ ਇੰਨੇ ਪੋਲੇ ਹੋਏ ਪਏ ਆ ਲੋਕ ਵੀ ਏਸੀਆਂ 'ਚ ਪੈ ਗਏ, ਪੋਲੇ ਗੱਦਿਆਂ 'ਤੇ ਪੈ ਗਏ ਤੇ ਪੋਲੇ ਸੋਫਿਆਂ 'ਤੇ ਬਹਿ ਗਏ, ਸਾਰਾ ਦਿਨ ਇਹੀ ਚੱਲੀ ਜਾਂਦਾ। ਤੇ ਜਿਹੜੇ ਪਹਿਲਾਂ ਲੋਕ ਹੁੰਦੇ ਸੀ, ਉਹ ਮਿਹਨਤ ਕਰਦੇ ਸੀ, ਉਹਨਾਂ ਦਾ ਐਕੂਪ੍ਰੈਸ਼ਰ ਆਪੇ ਹੋ ਜਾਂਦਾ ਸੀ, ਕਿਉਂਕਿ ਉਹਨਾਂ ਨੇ ਹੱਥਾਂ ਨਾਲ ਵੀ ਮਿਹਨਤ ਕਰਦੇ ਸੀ ਤੇ ਨੰਗੇ ਪੈਰੀਂ ਜ਼ਿਆਦਾ ਤੁਰਦੇ ਸੀ। ਨੰਗੇ ਪੈਰੀਂ ਜਦੋਂ ਬੰਦਾ ਤੁਰੂਗਾ, ਐਕੂਪ੍ਰੈਸ਼ਰ ਤਾਂ ਆਪੇ ਹੋ ਜੂ। ਤੇ ਜਿੰਨੀ ਆਪਾਂ ਮਿਹਨਤ ਕਰਾਂਗੇ, ਉਨੀ ਆਪਾਂ ਕਰੜੇ ਹੋਵਾਂਗੇ। ਤੇ ਵਾਣ ਦੇ ਮੰਜੇ ਹੁੰਦੇ ਸੀ ਪਹਿਲਾਂ, ਤੇ ਵਾਣ ਦੇ ਮੰਜਿਆਂ 'ਤੇ ਲੋਕ ਪੈਂਦੇ ਸੀ। ਤੇ ਉਹ ਜਦੋਂ ਪਾਸੇ ਮਾਰਦੇ ਸੀ, ਗਰਮੀ ਦੇ ਮਹੀਨੇ ਤੇ ਬਿਸਤਰਾ ਵਿਛਾਉਂਦੇ ਹੀ ਨਹੀਂ ਸੀ, ਵਾਣ ਦੇ ਮੰਜੇ 'ਤੇ ਉਵੇਂ ਪੈ ਜਾਣਾ ਤੇ ਉਹ ਐਕੂਪ੍ਰੈਸ਼ਰ ਸਾਰੇ ਸਰੀਰ ਦਾ ਹੀ ਹੋ ਜਾਂਦਾ ਸੀ। ਤੇ ਹੁਣ ਵਾਣ ਦੇ ਮੰਜੇ ਤਾਂ ਵੇਖਣ ਨੂੰ ਮਿਲਦੇ ਹੀ ਨਹੀਂ, ਨਾ ਲੱਕੜ ਦੇ ਮੰਜੇ ਮਿਲਦੇ ਆ। ਜਾਂ ਤਾਂ ਅੱਜ ਕੱਲ੍ਹ ਲੋਹੇ ਦੇ ਮੰਜੇ ਲੋਕ ਬਾਹਰ ਡਾਹੁੰਦੇ ਆ ਤੇ ਜਾਂ ਪੋਲੇ ਗੱਦਿਆਂ 'ਤੇ ਬਹਿੰਦੇ ਆ। ਇਸ ਕਰਕੇ ਪੋਲੇ ਗੱਦਿਆਂ 'ਤੇ ਤਾਂ ਫਿਰ ਉਹ ਪੋਲਾ ਸਰੀਰ ਹੀ ਬਣ ਗਿਆ, ਇੰਨਾ ਪੋਲਾ ਹੋ ਗਿਆ ਕਿ ਉਹਦਾ ਕੰਮ ਨੂੰ ਉੱਠਣ ਨੂੰ ਜੀਅ ਨਹੀਂ ਕਰਦਾ। ਤੇ ਜੇ ਆਪਾਂ ਕਰੜੀ ਮਿਹਨਤ ਕਰਾਂਗੇ ਨਾ, ਤੇ ਆਪਾਂ ਬਿਮਾਰੀਆਂ ਤੋਂ ਬਹੁਤ ਬਚ ਸਕਦੇ ਹਾਂ। ਤੇ ਪੁਰਾਣੇ ਬੰਦਿਆਂ ਨੂੰ ਤਾਂ ਹੀ ਰੋਗ ਘੱਟ ਸੀ, ਕਿਉਂਕਿ ਮਿਹਨਤ ਬਹੁਤ ਕਰਦੇ ਸੀ। ਵੀ ਐਕੂਪ੍ਰੈਸ਼ਰ ਉਹਨਾਂ ਦਾ ਐਂ ਵੀ ਹੋ ਜਾਂਦਾ ਸੀ ਵੀ ਵੇਖ ਨਰਮਾ ਕਪਾਹ ਚੁਗਦੇ, ਐਂ ਫੁੱਟ ਕੱਢਣਾ ਤੇ ਆਹ ਇਹਨਾਂ ਦਾ ਐਕੂਪ੍ਰੈਸ਼ਰ ਆਪੇ ਹੀ ਹੋ ਜਾਂਦਾ ਸੀ। ਤੇ ਸਾਰਾ ਦਿਨ ਉਹਨਾਂ ਨੇ ਬਸ, ਜੇ ਬੁੜੀਆਂ ਮਿੱਟੀ ਲਾਉਂਦੀਆਂ ਸੀ ਤਾਂ ਪਹਿਲਾਂ ਥਾਪਿਆਂ ਨਾਲ ਕੁੱਟਣਾ, ਉਹ ਵੀ ਐਕੂਪ੍ਰੈਸ਼ਰ। ਜੇ ਉਹ ਮਿੱਟੀ ਲਾਉਣੀ ਕੰਧਾਂ 'ਤੇ, ਤੇ ਉਹ ਵੀ ਐਕੂਪ੍ਰੈਸ਼ਰ। ਸਾਰਾ ਦਿਨ ਹੀ ਕੰਮ ਜਿਹੜੇ ਕਰਦੇ ਸੀ, ਐਕੂਪ੍ਰੈਸ਼ਰ ਨਾਲ ਹੀ ਕਰਦੇ ਸੀ। ਤੇ ਜਿਹੜੇ ਅੱਜ ਕੱਲ੍ਹ ਆਪਾਂ ਐਕੂਪ੍ਰੈਸ਼ਰ ਕਰਾਉਣ ਜਾਂਦੇ ਹਾਂ, ਪੈਸੇ ਦਿੰਦੇ ਹਾਂ, ਨਾਲੇ ਪੈਸਾ ਬਰਬਾਦ ਕਰਦੇ ਹਾਂ, ਨਾਲੇ ਆਪਣੀ ਸਿਹਤ ਖਰਾਬ ਹੁੰਦੀ ਹੈ। ਇਸ ਕਰਕੇ ਸਰੀਰ ਨੂੰ ਇੰਨਾ ਕਰੜਾ ਬਣਾ ਲਓ, ਕੰਮ ਕਰ ਕਰਕੇ ਲੋਹੇ ਵਰਗਾ ਕਰੜਾ ਬਣਾ ਲਓ, ਜਿਹੜਾ ਆਪੇ ਹੀ ਤੁਹਾਨੂੰ ਕੋਈ ਬਿਮਾਰੀ ਲੱਗੇ ਹੀ ਨਾ, ਐਕੂਪ੍ਰੈਸ਼ਰ ਹੋਵੇ। ਹੁਣ ਮੇਰੀ 75-76 ਦੀ ਉਮਰ ਦੀ ਹੋ ਗਈ ਆ ਮੇਰੀ, ਤੇ ਫਿਰ ਵੀ ਮੈਨੂੰ ਬਹੁਤ ਘੱਟ ਬਿਮਾਰੀ ਹੈ, ਕੋਈ ਹੈ ਹੀ ਨਹੀਂ ਬਿਮਾਰੀ ਬਾਹਲੀ। ਬੀਪੀ ਬੂਪੀ ਤਾਂ ਆਮ ਹੀ ਲੋਕਾਂ ਦੇ ਵੱਧਦੇ ਆ, ਪਰ ਹੁਣ ਤਾਂ ਜਮਾਂ ਗੋਲੀ ਘਟਦੀ ਜਾਂਦੀ ਹੈ, ਨਾਰਮਲ ਗੋਲੀ ਹੈ। ਕਿਉਂਕਿ ਮੈਂ ਵੀ ਸੁਬਾਹ ਨੰਗੇ ਪੈਰੀਂ ਜਾਂਦੀ ਹਾਂ ਅਤੇ ਉਹ ਜਦੋਂ ਮੈਨੂੰ ਸ਼ਹਿਰ ਦੀਆਂ ਜਨਾਨੀਆਂ ਟੱਕਰਦੀਆਂ ਅਤੇ ਉਹ ਮੈਨੂੰ ਪੁੱਛਦੀਆਂ ਵੀ ਤੁਸੀਂ ਬੀਬੀ ਨੰਗੇ ਪੈਰੀਂ ਕਿਉਂ ਜਾਂਦੇ ਆ, ਰੋੜੀਆਂ ਖੁੱਭ ਜਾਣਗੀਆਂ? ਮੈਂ ਆਖਦੀ ਰੋੜੀਆਂ ਖੁਭਾਉਣ ਨੂੰ ਤਾਂ ਮੈਂ ਫਿਰਦੀ ਹਾਂ, ਵੀ ਰੋੜੀਆਂ ਖੁੱਭਣਗੀਆਂ ਤਾਂ ਫਿਰ ਠੀਕ ਹੋਊ, ਐਕੂਪ੍ਰੈਸ਼ਰ ਤਾਂ ਆਪੇ ਹੀ ਹੋ ਜਾਂਦਾ। ਫਿਰ ਉਹ ਆਂਦੀਆਂ, ਬੀਬੀ ਗੱਲ ਤਾਂ ਤੇਰੀ ਪੱਕੀ ਆ, ਪਰ ਤੁਰਿਆ ਨਹੀਂ ਜਾਂਦਾ। ਸ਼ਹਿਰਾਂ ਵਾਲਿਆਂ ਤੋਂ ਨਹੀਂ ਤੁਰਿਆ ਜਾਂਦਾ ਨੰਗੇ ਪੈਰੀਂ। ਜਿਨ੍ਹਾਂ ਨੇ ਹਰ ਵਕਤ ਪੋਲੇ ਬੂਟ ਪਾ ਕੇ ਰੱਖਣੇ ਆ, ਉਹ ਨਹੀਂ ਤੁਰ ਸਕਦੇ। ਇਹ ਤਾਂ ਸਾਡੇ ਵਰਗੇ ਪਿੰਡਾਂ ਵਾਲੇ ਤੁਰ ਸਕਦੇ ਆ ਨੰਗੇ ਪੈਰੀਂ। ਅਤੇ ਤੁਸੀਂ ਵੀ ਐਂ ਕਰਿਆ ਕਰੋ, ਸਰੀਰ ਨੂੰ ਕਰੜਾ ਬਣਾਓ, ਪੋਲਾ ਨਾ ਰੱਖੋ। ਪੋਲੇ ਪੋਲੇ ਸਰੀਰ ਤਾਂ ਰੋਗ ਹੀ ਲੱਗਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਹਾਨੂੰ ਵੀਡੀਓ ਬਲੌਗ ਚੰਗਾ ਲੱਗਿਆ, ਅੱਗੇ ਸ਼ੇਅਰ ਕਰ ਦਿਓ ਅਤੇ ਸੋਹਣੇ ਸੋਹਣੇ ਕਮੈਂਟ ਪਾ ਕੇ ਮੈਨੂੰ ਦੱਸਿਓ ਵੀ ਤੁਹਾਨੂੰ ਠੀਕ ਲੱਗਿਆ।